ਸਸੀਗਾ ਅੱਛਾ ਮੈਂ ਨਾ ਤੁਹਾਨੂੰ ਤਾਂ ਬੁਲਾਇਆ ਮੈਂ ਸਾਰੇ ਗੇੜਾ ਲਾ ਕੇ ਆਈ ਆਂ ਇੱਧਰ ਕੱਚੀ ਮੰਡੀ ਵੱਲ ਵੀ ਹਾਂਜੀ ਮੈਮ ਤੇ ਹਾਲਾਤ ਬਹੁਤ ਮਾੜੇ ਆ ਜਿੰਦਾ ਮਾਰੂ ਹੁਣੇ ਰੁਕ ਜਾਂਦੀ ਹੈ ਹਾਂ ਸ਼ਹਿਰ ਤਾਂ ਸ਼ਾਮ ਨੂੰ ਖਾਲੀ ਹੋ ਜੂਗਾ ਅੱਛਾ ਤੇ ਜੇ ਪ੍ਰਲੋਂਗ ਹੋ ਗਿਆ ਤੇ ਫਿਰ ਕੱਲ ਦੁਪਹਿਰ ਤੇ ਜਾਊਗੀ ਗੱਲ ਨਹੀਂ ਅ ਜਨਰੇਟਰ ਮੋਟਰ ਸਭ ਚੱਲ ਰਹੀ ਹੈ ਲਾਈਟ ਹੈ ਨਹੀਂ ਜਨਰੇਟਰ ਚੱਲੀ ਜਾਂਦੀ ਨਹੀਂ ਇਹ ਹਮੇਸ਼ਾ ਹੀ ਆਏ ਹੁੰਦਾ ਹਮੇਸ਼ਾ ਬਾਰਿਸ਼ ਦਾ ਪਾਣੀ ਬੱਤੇ ਡਿਜ਼ਾਈਨ ਨਹੀਂ ਨਾ ਸੀ ਹੋ ਰਿਹਾ ਕਿੰਨਾ ਸਰ ਕਿੰਨਾ ਸਰ ਖੜਦਾ ਜੀ ਹੁਣ ਜੋਸਪੋ ਹੁਣ بارش ਲੋਗੀ ਆ ਅਗਲੀਆਂ ਸ਼ਾਮ ਨੂੰ ਕਲੀਅਰ ਹੋ ਜਾਏਗੀ ਇਹ ਰਾਤ ਨੂੰ ਮਤਲਬ 12:00 ਸਾਡੇ ਬਾਅਦ ਮਤਲਬ ਇਹ ਸਾਰਾ ਦਿਨ ਆ ਹੀ ਰਹੂਗਾ ਹਾਂਜੀ ਸਾਰਾ ਦਿਨ ਮੇਰਾ ਕਾਰਨ ਕੀ ਆ ਮੈਂ ਮ ਆਪਣਾ ਸੀਵਰ ਜਿਹੜੀ ਆ ਨਾ ਹਾਂ ਪਾਣੀ ਵਾਸਤੇ ਡਿਜ਼ਾਈਨ ਹੀ ਨਹੀਂ ਹੁੰਦਾ ਕੱਲਾ ਸੀਵਰ ਤੇ ਬਰਸਾਤੀ ਵਾਸਤੇ ਨਹੀਂ ਡਿਜ਼ਾਈਨ ਹੁੰਦਾ ਮੋਰਨ ਦੇ ਚਾਰੇ ਦੇ ਪਰ ਕਰਾਇਆ ਪਾਣੀ ਵਾਸਤੇ ਹੁੰਦਾ ਸਟਾਰਮ ਸੀਵਰ ਕਿਤੇ ਵੀ ਹੈ ਨਹੀਂ ਪੰਜਾਬ ਕਰ ਨੇ ਨਹੀਂ ਨਹੀਂ ਇੰਨਾ ਤਾਂ ਨਹੀਂ ਹੁੰਦਾ ਮੈਂ ਆਪਣਾ ਨਗਰ ਆ ਉਹ ਮੇਨ ਗਲੀयां ਖਾਲੀ ਆ ਆ ਭਰੀਆਂ ਹੋਈਆਂ ਆ ਇਹ ਹੋਲੀ ਹੋ ਰਹੀ ਹੈ ਐਨੂ ਬਿਰਲਾੜ ਤੋਂ ਜਾ ਕੇ ਜਾਂਦੇ ਆ ਜੀ ਨਹੀਂ ਤੁਸੀਂ ਇਹਦਾ ਹਾਲ ਦੱਸੋ ਮੈਨੂੰ ਕੀ ਕਰ ਸਕਦੇ ਤੁਸੀਂ ਇੰਜੀਨੀਅਰ ਹੋ ਨਹੀਂ ਮੈਂ ਕਰ ਦਿੰਨੇ ਪਲਾਨ ਕਰ ਦਿੰਨੇ ਆ ਬਾਕੀ ਉਹ ਮੋਟਰਾਂ ਨਹੀਂ ਚਲਾਈਆਂ ਨੇ ਡਰੇਨਿੰਗ ਦੀਆਂ ਮੋਟਰਾਂ ਲੱਗੀਆਂ ਨੇ ਛੱਪੜਾਂ 'ਚ ਦੋ ਹਾਂ ਉਹ ਲੱਗੀਆਂ ਉਹ ਦੋਨੇ ਅੰਨੀ ਚੱਲ ਰਹੀਆਂ ਉਹਨਾਂ ਦੀਆਂ ਅੱਗੇ ਛੱਪੜ ਦਾ ਸਾਰਾ ਪਾਣੀ ਚੁੱਕੇ ਗਾ ਚੱਲ ਨਹੀਂ ਰਹੀਆਂ ਲਾ ਉਹ ਬੰਦ ਹੀ ਪਈਆਂ ਬਹੁਤ ਦਿਨਾਂ ਨੂੰ ਨਗਰ ਕੌਂਸਲ ਨੂੰ ਦੇਤੀਆਂ ਸੀਗੀਆਂ ਕਿੱਥੇ ਬੰਨ ਕਿੱਥੇ ਲੱਗੀਆਂ ਇੱਕ ਸ਼ਮਸ਼ਾਨ ਘਾਟ ਡਿਸਪੋਲ ਬਣੀ ਕੋ ਵਾਰਡ ਨੰਬਰ 14 'ਚ ਬਣੀ ਹੋਈ ਆਪਣੀ ਜੀ ਅੱਛਾ ਉਦੋਂ ਹੀ ਮਤਲਬ ਉਹ ਲੋਗ ਯਾਰ ਟੈਂਡਰ ਟੈਂਡਰ ਸਾਲ ਹੋ ਗਿਆ ਇਹਨਾਂ ਨੇ ਤੇ ਤੁਸੀਂ ਮੈਨੂੰ ਦੱਸਿਆ ਨਹੀਂ ਮੈਂ ਕਿਹ ਚੀਜ਼ ਨਗਰ ਕੌਂਸਲ ਨਹੀਂ ਹੁੰਦੀ ਨਾ ਇਹ ਉਹਨਾਂ ਨੇ ਦੇਖਣੀ ਹੁੰਦੀ ਅਸੀਂ ਦੱਸ ਦਿਆਂ ਫਿਰ ਉਹ ਕਹਿੰਦੇ ਤੁਸੀਂ ਐਵੇਂ ਹਰ ਗੱਲ ਐਵੇਂ ਨਹੀਂ ਹਰ ਗੱਲ ਤੇ ਆ ਲੋਕ ਜਿਹੜੇ ਦੁਖੀ ਹੁੰਦੇ ਉਹਦਾ ਕੀ ਕਰੀਏ ਚਲ ਤੁਸੀਂ ਆਪ ਕੱਲ ਨੂੰ ਇਹੋ ਸਾਹਿਬ ਹੀ ਹੋਣਗੇ ਉਹਨਾਂ ਨੂੰ ਪੁੱਛ ਲਓ ਉਹਨਾਂ ਨੇ ਟੈਂਡਰ ਨੂੰ ਲੈ ਸੀ ਮੋਟਰਾਂ ਨਾਲ ਚੱਲੀਆਂ ਨਹੀਂ ਉਹਨਾਂ ਦਾ ਕਿੰਨਾ ਖਰਚਾ ਹੋਰ ਤੇ ਖਰਚਾ ਤਾਂ ਕੋਈ ਉਹ ਦੋ ਦੋ ਚਾਰ ਬੰਦਿਆਂ ਲੱਗਦੇ ਨੇ ਮੋਟਰਾਂ ਲੱਗੀਆਂ ਹੋਈਆਂ ਨੇ ਖਰਚਾ ਜ਼ਿਆਦਾ ਨਹੀਂ ਹੁੰਦਾਗਾ ਹਾਂ ਬੰਦੇ ਰੱਖਣ ਵਾਲੇ ਆ ਬੰਦੇ ਜਿਵੇਂ ਇਹਨਾਂ ਨੇ ਮੋਟਰਾਂ ਟ ਵਾਟਰ ਨੰਬਰ 14 ਚ ਉਹ ਸਾਰਾ ਪਾਣੀ ਉਧਰ ਲੈ ਇਕੱਠਾ ਹੋ ਗਿਆ ਗਾਂ ਛੁੱਟਦੇ ਸੀਗੀ ਜੀ ਅੱਛਾ ਇਸ ਤਰ੍ਹਾਂ ਸੀ ਸਿਸਟਮ ਦਾ ਨਹੀਂ ਇੱਕ ਤਾਂ ਉਹ ਲੱਗੀਆਂ ਤੇ ਆਪਾਂ ਇੱਕ ਇੰਸ਼ਾਨ ਕੱਢੀ ਹੋਰ ਨਹੀਂ ਲਾ ਸਕਦੇ ਨਹੀਂ ਲੋਇਸਟ ਪੁਆਇੰਟ ਪਾਣੀ ਜਾਂਦਾ ਹੀ ਉੱਥੇ ਨਹੀਂ ਜਿੱਥੇ ਇਕੱਠਾ ਹੋ ਰਿਹਾ ਉੱਥੇ ਮਤਲਬ ਮੋਟਰ ਚਲਾਈਏ ਫਿਰ ਤਾਂ ਫਿਰ ਤਾਂ ਫਰਕ ਪੈ ਜਾਊਗਾ ਇਹ ਵੀ ਆਜ ਸਪੀਡ ਵਧ ਜੂਗੀ ਪਾਣੀ ਦਾ ਚੁੱਕੀ ਜਾਊਗਾ ਲੈ ਤਾਂ ਫਿਰ ਆਈ ਨਹੀਂ ਕਿ ਗੱਲ ਪਿੱਛੇ ਆਪਾਂ ਲੋਕਾਂ ਨੂੰ ਮਾਰਿਆ ਹੋਇਆ ਦੱਸ ਮੈਂ ਉਹ ਯੋਸਾਬ ਦੇ ਧਿਆਨ ਤੇ ਸਾਰੀ ਚੀਜ਼ ਇਹ ਉਹ ਸਾਬ ਦੇ ਧਿਆਨ ਨਹੀਂ ਤੁਸੀਂ ਮੈਨੂੰ ਦੱਸੋ ਵੀ ਕੀ ਕਰਨਾ ਤੇ ਆਪਾਂ ਨੂੰ ਚਲਾ ਦੇਣੀ ਗੱਲ ਵੀ ਚਲਾ ਦੇਣੀ ਬਾਤ ਅਰਸ਼ੀ ਉਹਨੂੰ ਪੁੱਛ ਲਾ ਕੇ ਤੈਨੂੰ ਪਤਾ ਨਹੀਂ ਵੀ ਇੰਨਾ ਸ਼ਹਿਰ ਡੁੱਬਿਆ ਹੋਇਆ ਸਾਰਾ ਉਹ ਤਾਂ ਇੰਨਾ ਇੰਨਾ ਪਾਣੀ ਲੋਕੀ ਤਾਂ ਵਿੱਚ ਜਮੜ ਡੁੱਬਦੇ ਫਿਰਦੇ ਆ ਮੈਂ ਜੇ ਬਾਰਿਸ਼ ਹੋਣ ਲੱਗ ਜੇ ਨਿਕਲ ਜਾਣਗੇ ਸ਼ਾਮ ਨੂੰ ਸਾਰਾ ਪਾਣੀ ਕਿੱਧਰ 흘ਰ ਤੋਂ ਨਿਕਲਦਾ ਹੈ ਛੱਪੜ ਜਾ ਨਹੀਂ ਪਰ ਹੈ ਤਾਂ ਗਲਤੀ ਹੈ ਨਾ ਗਲਤੀ ਮੈਂ ਆਪਣੇ ਸਟਾਰਮ ਸੂਰ ਪੰਜਾਬ ਕਿਸੇ ਸ਼ਹਿਰ ਕੀ ਨਹੀਂ ਐਨਾ ਤੱਕ ਇਹ ਨਹੀਂ ਮੈਂ ਦੇਖਿਆ ਹੈ ਤਾਂ ਬਹੁਤ ਜ਼ਿਆਦਾ ਆ ਆਪਾਂ ਜਿੰਨਾ ਕਰ ਸਕਦੇ ਉਹਨਾਂ ਤਾਂ ਕਰੀਏ ਕੀ ਕੀ ਦੀ ਗੱਲ ਕਰਦਾਂਗੇ ਜੀ ਇਹੋ ਸਭ ਜਸੀ ਗੱਲ ਉਹ ਤੁਹਾਨੂੰ ਪਤਾ ਨਹੀਂ ਕਿ ਵੀ ਮੋਟਰਾਂ ਜਿਹੜੀਆਂ ਲਾਈਆਂ ਤੁਸੀਂ ਡਰੇਨੇਜ ਲਈ ਸ਼ਹਿਰ ਤੇ ਪਾਣੀ ਦੇ ਵੀ ਉਹ ਚਲਾਉਣੀਆਂ ਵੀ ਹੁੰਦੀਆਂ ਜਿਵੇਂ ਰਿਪੋਰਟ ਤੇ ਮੇਰੇ ਕੋਲੇ ਖੜਾ ਆ ਤਾਂ ਕਹਿੰਦਾ ਯੂ ਚਲਾਉਂਦਾ। ਨਹੀਂ ਮੈਂ ਨਹੀਂ ਚਲਾਣੀ ਇੰਨਾ। ਲਮੋਰ ਤਰਾ ਤੂੰ ਸੀ ਚਲਾਉਣੇ। ਨਹੀਂ ਮੈਂ ਉਹਦਾ ਹੈਂਡਓਵਰ ਹੀ ਉਹਨੇ ਕਿਤੇ ਕੁਮਾਰ ਦੇ ਉੱਪਰ ਮੈਂ ਕਾਗਜ਼ ਪੈਂਡਾ ਕੂ। ਉਹ ਕਹਿੰਦੇ ਹੈਂਡਓਵਰ ਹੀ ਨਹੀਂ ਕੀਤੀਆਂ ਸਾਨੂੰ। ਨਹੀਂ ਨਹੀਂ ਹੈਂਡਓਵਰ ਉਹਨੂੰ ਟ੍ਰੇਨਿੰਗ ਉਹਨੂੰ ਹੈਂਡਓਵਰ ਕੀਤੀ ਹੈ ਜੀ ਸਾਨੂੰ ਨਹੀਂ ਉਹ ਉਹਨਾਂ ਨਗਰ ਕੌਂਸਲ ਨਾਲ ਹੈਂਡਓਵਰ ਕੀਤੀ ਹੈ। ਸਾਨੂੰ ਮੈਨੂੰ ਨਹੀਂ ਪਤਾ ਇਹਦਾ ਪਾਣੀ ਦਾ ਹੱਲ ਕੱਢ ਕੇ ਤੁਸੀਂ ਦੋਨੇ ਜਣੇ ਕੱਲ ਨੂੰ ਆਓ ਮੇਰੇ ਕੋਲੇ। ਹਾਂ ਕੀ ਆ ਉਹਦਾ ਮੋਟਰਾਂ ਦਾ ਉਹਨੂੰ ਚਲਾਓ ਤੁਸੀਂ ਉਹ ਕਦੇ ਲਈ ਲਵਾਈਆਂ ਸੀਗੀਆਂ। ਕਮੇਟੀ ਦੇ ਕੰਸਰਨ ਹੀ ਕਹੀ ਹੁੰਦਾ ਨਾ ਮੱਕੜ ਮੇਰੇ ਕੋਲੇ ਖੜਾ ਇਹ ਉਹਨੂੰ ਨਗਰ ਕੌਂਸਲ ਹੈਂਡਓਵਰ ਕੀਤੀਆਂ ਨੇ ਐਮਸੀ ਨੇ ਹੈਂਡਓਵਰ ਕੀਤੀਆਂ ਉਹ ਕਹਿੰਦਾ ਐਮਸੀ ਨੇ ਨਗਰ ਕੌਂਸਲ ਨੂੰ ਹੈਂਡਓਵਰ ਕੀਤੀਆਂ ਹੋਈਆਂ ਨਹੀਂ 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 ਤੂੰ ਸੀ ਨਾ ਸਾਰਾ ਕੁਝ ਚੱਕ ਕੇ ਗੱਲ ਨੂੰ ਮੇਰੇ ਕੋਲੇ ਆ ਜਾ ਫਿਰ ਮੈਂ ਦੇਖਦੀ ਆ ਇਹ ਕਿ ਇਹ ਸਾਰਾ ਸ਼ਹਿਰ ਡੋਬ ਰੱਖਿਆ ਬਿਨਾਂ ਗੱਲ ਤੋਂ ਹਾਲ ਨਾ ਉਹ ਕਿੰਦਾ ਸਾਡਾ ਨਹੀਂ ਹੈਗਾ ਮੈਂ ਮੈਂ ਤੁਹਾਨੂੰ ਸਾਰੇ ਡਾਕੂਮੈਂਟਸ ਦੇ ਆ ਦੂੰਗਾ ਇਹ ਮੈਂ ਜੇ ਗਲਤ ਗੱਲ ਹੈ ਤੁਹਾਨੂੰ ਮੈਂ ਮੰਨ ਲੂਗਾ ਚਲ ਕੋਈ ਨਹੀਂ ਫਿਰ ਸਵੇਰੇ ਦੇਖਦੇ ਆਂ ਛੁੱਟ ਨਹੀਂ ਬੋਲਦਾ ਕਲੀਰ ਗੋ ਨਹੀਂ ਮੈਂ ਇਹੋ ਸਾਹਿਬ ਤੇ ਇਹੋ ਹਾਂ ਤੁਸੀਂ ਦੋਨੇ ਆਵਾਂਗੇ ਮੈਂ ਰੱਖੀ ਵੀ ਹੈ ਜੀ ਮੀਡੀਆ ਰੱਖੀ ਹੋਈ ਹੈ ਇਹ ਇਹ ਤਾਂ ਕਰੋ ਇਹ ਤਾਂ ਬਹੁਤ ਫਾੜੀ ਜੀ ਇਹਨੇ ਉਹਨੇ ਟੇਕਓਵਰ ਕੀਤੇ ਪਹਿਲਾਂ ਡਰੇਨੇਜ ਬੈਗ ਮੇਰੇ ਕੋਲ ਸੀਗੇ ਇਹਨੇ ਜੀਨੇ ਵੀ ਕੀਤੇ ਆ ਤੁਸੀਂ ਪੁਰਾਣੇ ਬੰਦੇ ਬੈਠੇ ਹੋ ਸ਼ਹਿਰ ਬੈਠੇ ਮੈਂ ਜੋ ਮੈਂ ਤੁਹਾਨੂੰ ਦੱਸ ਤਾ ਲੈ ਇਹਨਾਂ ਗਲਤ ਕਿਨੇ ਵੀ ਸੀਰ ਜੀ ਸੀਰ ਸਾਡੀਆਂ ਮੇਰੀਆਂ ਮੋਟਰਾਂ ਸਾਰੀਆਂ ਚਲੀ ਜਾਂਦੀਆਂ 100% ਜਨਰੇਟਰ ਚੱਲ ਰਿਹਾ ਜੀ ਮੈਂ ਆਪਣੇ ਲਵਾਏ ਸਾਰੇ ਚੱਲ ਨਹੀਂ ਰਹੇ ਚਲੋ ਕੋਈ ਨਹੀਂ ਕੱਢਦੇ ਗੱਲ ਨੂੰ ਹਮ ਆਜੋ ਸਾਡੇ ਟਟੋਆ ਕਹਿੰਦਾ ਸੀਗਾ ਪੱਟਿਆ ਪੈਂਡਾ ਪ੍ਰਲਾਦ ਚੌਂਕ ਜੀ ਪ੍ਰਲਾਦ ਚੌਂਕ ਇਹ ਵੀ ਕਹਿਣਾ ਇਹਨਾਂ ਨੂੰ ਵੀ ਉਹ ਚੋਆ ਕਿਹੜੇ ਸ਼ੌਕ ਨੂੰ ਰੱਖਿਆ ਹੋਇਆ ਹਾਂਜੀ ਹੱਥੇ ਕੋਈ ਡਿੱਗ ਪਵੇ ਵਿੱਚ ਕਰਦੇ ਆ ਜੀ ਉਹ ਮਕਰ ਸਾਹਿਬ ਨੂੰ ਕਹਤਾ ਸੀ ਵਸੇ ਮੈਂ ਪ੍ਰਲਾਦ ਚੌਂਕ ਦਾ ਦੇ ਉੱਥੇ ਕਿਆ ਸਿਕਾ ਹਾਂਜੀ ਹਾਂਜੀ ਮੈਨੂੰ ਆਈ ਵੀ ਦੱਸਦੇ ਮੈਂ ਕਿ ਰਵਦਾਸ ਨਗਰ ਮੈਡਮ ਹੁਣ ਜਾ ਕੇ ਆਏ ਤੇ ਬੁਰਾ ਹਾਲ ਹੂੰ ਕੱਚੀ ਮੰਡੀ ਬੁਰਾ ਹਾਲ ਹੈ ਮੈਡਮ ਹਾਂ ਸਭ ਕੁਝ ਗਲਤ ਇਹਨਾਂ ਦੀ ਕਰਨ ਦੀ ਹੈ ਹੂੰ ਇਹ ਥੋੜਾ ਜਿਹਾ ਜ਼ਿਆਦਾ ਫਕਰ ਦੀ ਆ ਮੈਡਮ ਜਿਮਾ ਸੈਂਟਰ ਪੁਆਇੰਟ ਹੈ ਜੀ ਬਜ਼ਾਰ ਦਾ ਆਹਾਂ ਹਾਂਜੀ ਇੱਥੇ ਵੀ ਆ ਹਾਲ ਹੈ ਹੂੰ ਤੁਸੀਂ ਤੁਸੀਂ ਆਓ ਨਹੀਂ ਬਾਰਿਸ਼ ਤਾਂ ਹੈਗੀ ਆ ਪਰ ਇੰਨਾ ਇੰਨਾ ਪਾਣੀ ਥੋੜੀ ਹੁੰਦਾ ਵੀ ਬੰਦਾ ਬਾਹਰ ਹੀ ਨਾ ਪਾਣੀ ਤਾਂ ਇਹ ਕਹਿੰਦੇ ਰਾਤ ਤਾਈ ਨਿਕਲਦਾ ਹੀ ਨਹੀਂ। ਅਸੀਂ ਖੜੇ ਹੀ ਆ ਲੋਕ ਰਾਤ ਤਾਈ ਨਿਕਲਦਾ ਹੀ ਪਾਣੀ। ਨਹੀਂ ਨਿਕਲਦਾ ਨਾ। ਰਾਤ ਤੱਕ ਪਾਣੀ ਨਹੀਂ ਨਿਕਲਦਾ ਕਹਿੰਦੇ। ਮੈਂ ਤਾਂ ਤੱਕ ਇਹਨਾਂ ਦੀਆਂ ਰੋਟੀ ਅਸੀਂ ਕਰੋ ਖਾਣੀਆਂ। ਸਾਰੇ ਦੁਕਾਨਦਾਰ ਖੜੇ ਆ ਇੱਥੇ। ਬੁਰਾ ਹਾਲ ਹੈ ਜੀ। ਇੰਨਾ ਦੇ ਨਾ ਪਈ ਜਾਣਾ ਤੇ ਆਪ ਤਾਂ ਤੁਹਾਨੂੰ ਸ਼ਹਿਰੀ ਵਿੱਚ ਕਰ ਲੈਣਾ ਜੀ ਤੁਸੀਂ ਆਓ ਇੱਥੇ ਤੇ ਇਹਦੇ ਮੋਟਰ ਮੋਟਰਾ ਕੋਈ ਲਵਾਈਆਂ ਸੀ ਉਹ ਬੰਦ ਹੀ ਪਈਆਂ ਕਿਸੇ ਨੇ ਚਲਾਈਆਂ ਨਹੀਂ ਤੇ ਹੁਣ ਮੈਨੂੰ ਦੱਸ ਰਿਹਾ ਮੈਂ ਉਹਨੂੰ ਸੱਦਿਆ ਸੀ ਇੱਥੇ ਮੱਕੜ ਨੂੰ ਆਓ ਜੀ ਉਹ ਮੈਂ ਜਿੰਨਾ ਸਾਰੇ ਕਿਹੜਾ ਲੱਕੇ ਆਈਆਂ ਬਾਜ਼ਾਰ ਚ ਕਿਤੇ ਵੀ ਨਹੀਂ ਕੋਈ ਜਗ੍ਹਾ ਵੀ ਹੈ ਨਹੀਂ ਜਿੱਥੇ ਪਾਣੀ ਨਾ ਖੜਾ ਹੋਵੇ ਹਾਂ ਦਾ ਜਰੂਰ ਆ। ਹੂੰ ਕਿੰਨੇ ਸਾਲਾਂ ਦੀ ਐ ਸਮੱਸਿਆ ਪੁਰਾਣਾ ਹੈ। ਪੁਰਾਣਾ। ਨਾ ਦੇਖਣਾ ਹੀ ਨਹੀਂ ਪਾਣੀ ਦੇ। ਪੁਰਾਣਾ ਹੋ ਜਾਂਦਾ ਜੀ। ਕਰ ਟਪ ਟਪ ਦੀ ਜੁੱਪਾ ਟਪਨਾ ਤੇਜ਼ੀ ਨਾਲ ਪੜਦੀਆਂ ਜਿਵੇਂ ਲੰਮੀ ਬਸ ਹੋ। ਹਾਂ ਹਾਂ। ਕਈ ਵੇ ਰਾਤ ਨੂੰ ਹੀ ਕਰਨਾ ਕਰ ਆਉਣਾ ਪੈਂਦਾ ਦੁਕਾਨ ਦਾ ਸਾਮਾਨ ਚੱਕ ਕੇ ਉੱਤੇ ਰੱਖਣਾ ਪੈਂਦਾ ਕੰਟਰਾ ਵਿੱਚ ਵੜ ਜਾਂਦਾ। ਹਾਂ ਜੀ ਹਾਂ ਜੀ। ਇਹਨਾਂ ਬੁਰਾ ਹਾਲ। ਕੋਈ ਨਹੀਂ ਕੱਲ ਨੂੰ ਵਿਜ਼ਿਟ ਕਰਦੇ।